ਤੇ ਰਾਖੋ ਪ੍ਰਭੂ, ਢੋਲਨ ਤੇ ਰਾਖੋ ਪ੍ਰਭੂ।
ਨਾਨਕ ਦੇ ਕਰ ਹਾਥ ਮੇਰੀ ਹੈ ਡੰਡੌਤ ਬੰਦਨਾ, ਤੀਨ ਲੋਕ ਦੇ ਪਤੀ ਪਰਮਾਤਮਾ, ਮੇਰੀ ਹੈ ਡੰਡੌਤ ਬੰਦਨਾ।
ਬੰਦਨਾ।
ਫਿਰਤ ਫਿਰਤ ਪ੍ਰਭ ਆਇਆ, ਫਿਰਤ ਫਿਰਤ ਪ੍ਰਭ ਆਇਆ, ਫਿਰਤ। ਆਪਣੀ ਭਗਤੀ ਲਾਇ ਮੇਰੀ ਹੈ ਡੰਡੌਤ ਬੰਦਨਾ, ਤੀਨ ਲੋਕ ਦੇ ਪਤੀ ਪਰਮਾਤਮਾ, ਮੇਰੀ ਹੈ ਡੰਡੌਤ ਬੰਦਨਾ।
ਪਰਭਾਤ ਫੇਰੀ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਗੁਰੂ ਨਾਨਕ ਪਬਲਿਕ ਸਕੂਲ ਪਹੁੰਚੀ ਹੈ। ਇੱਥੇ ਪ੍ਰਿੰਸੀਪਲ ਸਾਹਿਬ ਵੱਲੋਂ ਗੁਰੂ ਕੇ ਲੰਗਰਾਂ ਵਾਸਤੇ 251 ਰੁਪਏ, ਨਾਲ ਹੀ ਨਾਲ ਬਾਬਾ ਜੀ ਇੱਥੇ ਦਾ ਬੇਅੰਤ ਦਾ ਸਤਿਕਾਰ ਕੀਤਾ ਗਿਆ ਹੈ ਤੇ ਸੰਗਤਾਂ ਵਾਸਤੇ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਜਾ ਰਿਹਾ। ਗੁਪਤ ਸੇਵਾ 1000, ਕਿਸ਼ੋਰੀ ਲਾਲ ਜੀ 200 ਰੁਪਏ ਲੰਗਰਾਂ ਵਾਸਤੇ, ਪਵਨ ਕੁਮਾਰ ਜੀ 100 ਰੁਪਏ ਗੁਰੂ ਕੇ ਲੰਗਰਾਂ ਵਾਸਤੇ ਆਇਆ ਹੀ ਹੈ। ਬਾਬਾ ਨਾਨਕ ਸਭ ਦੇ ਖਜ਼ਾਨੇ ਭਰਪੂਰ ਕਰਨ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣ, ਸਾਰੇ ਮਨੋਕਾਮਨਾ ਗੁਰੂ ਸਾਹਿਬ ਪੂਰੀਆਂ ਕਰਨ। ਤੇ ਇਸੇ ਤਰ੍ਹਾਂ ਅੱਗੇ ਤੋਂ ਸੰਗਤਾਂ ਦਾ ਸਰਕਾਰ ਦਾ ਚਾਅ ਤੇ ਬਰਕਤ ਬਖਸ਼ਣ। ਹੁਣ ਪਰਭਾਤ ਫੇਰੀ ਇੱਥੋਂ ਚੱਲ ਕੇ ਮੰਚ ਜਾਊਗੀ। ਉਸ ਤੋਂ ਬਾਅਦ ਕਾਬਲਾ ਪਰਿਵਾਰ ਕੇ ਕਹਿ ਵਿਖੇ ਹੋਣ ਤੋਂ ਬਾਅਦ।
ਸੰਗਤਾਂ ਨੂੰ ਬੇਨਤੀ ਹੈ, ਇਸ ਤੋਂ ਬਾਅਦ ਪ੍ਰਸ਼ਾਦ ਵਰਤਾਉਣਾ ਹੈ ਵੀ ਲਾਈਨਾਂ 'ਚ ਹੋ ਜਾਓ ਤਾਂ ਕਿ ਪ੍ਰਸ਼ਾਦ ਸਹੀ ਤਰੀਕੇ ਨਾਲ ਵਰਤਾ ਸਕੇ। ਇੱਕ ਨੂੰ ਮਿਲ ਜਾਂਦਾ, ਦੂਜੇ ਨੂੰ ਮਿਲਦਾ ਨਹੀਂ। ਇੱਕ ਇੱਧਰਲੀ ਬਾਂਹ ਕਰਕੇ ਉੱਧਰ, ਇੱਕ ਨੂੰ।
ਸਾਡੇ ਦਰਬਾਰ, ਧਰਮਾਂ ਦੇ ਸਾਡੇ ਦਰਬਾਰ।
ਧਰਮਾਂ ਦੇ ਸਾਡੇ ਦਰਬਾਰ, ਧਰਮਾਂ ਦੇ ਸਾਡੇ ਦਰਬਾਰ।
ਵਾਹਿਗੁਰੂ, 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 ਵਾਹਿਗੁਰੂ।
ਕਾਹੇ ਰੰਗ ਸਭ ਦੇਖੋ।
ਤੁਮ ਹੀ ਤੇ ਮੇਰੋ ਨਿਸਤਾਰ, ਤੁਮ ਹੀ ਤੇ ਮੇਰੋ ਨਿਸਤਾਰ, ਨਿਸਤਾਰ।
ਤੁਮ ਹੀ ਤੇ ਮੇਰੋ ਨਿਸਤਾਰ, ਤੁਮ ਹੀ ਤੇ ਮੇਰੋ ਨਿਸਤਾਰ।
ਧਰਮਾਂ ਦੇ ਸਾਡੇ ਦਰਬਾਰ, ਧਰਮਾਂ ਦੇ ਠਾਢੇ ਦਰਬਾਰ।
ਦੇ ਠਾਢੇ ਦਰਬਾਰ।
ਜੈ ਦੇਉ ਨਾਮਾ ਬਿਪਸਦਾਮਾ, ਜੈ ਦੇਉ ਨਾਮਾ ਬਿਪਸ।
ਤਿਨ ਕੋ ਕਿਰਪਾ ਭਈ ਅਪਾਰ, ਤਿਨ ਕੋ ਕਿਰਪਾ ਭਈ ਅਪਾਰ।
ਕਰਮਾਂ ਦੇ ਠਾਢੇ ਦਰਬਾਰ, ਕਰਮਾਂ ਦੇ ਠਾਢੇ ਦਰਬਾਰ।
ਕਰਮਾਂ ਦੇ ਠਾਢੇ ਦਰਬਾਰ, ਕਰਮਾਂ ਦੇ ਠਾਢੇ ਦਰਬਾਰ।
ਕਹੇ ਕਬੀਰ ਤੁਮ ਸਮਰਥ ਦਾਤੇ। ਚਾਰ ਪਦਾਰਥ ਦੇ ਤਨਵਾਰ, ਚਾਰ ਪਦਾਰਥ ਦੇ।
ਚਾਰ ਦੇ ਤਨਵਾਰ, ਚਾਰ ਪਦਾਰਥ ਦੇ ਤਨਵਾਰ।
ਕਰਮਾਂ ਦੇ ਠਾਢੇ ਦਰਬਾਰ, ਕਰਮਾਂ ਦੇ ਠਾਢੇ ਦਰਬਾਰ। ਤੁਝ ਬਿਨ ਸੁਰਤ ਕਰੇ ਕੋ ਮੇਰੀ, ਤੁਝ ਬਿਨ ਸੁਰਤ ਕਰੇ ਕੋ ਮੇਰੀ।
ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੇ ਓਟ, ਨਿਆਸਰਿਆਂ ਦੇ ਆਸਰੇ ਸਤਿਗੁਰੂ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਆਪ ਜੀ ਦੇ ਅਪਾਰ ਕਿਰਪਾ ਸਦਕਾ ਆਪ ਜੀਆਂ ਦੇ ਪਾਵਨ ਪਵਿੱਤਰ ਪ੍ਰਕਾਸ਼ ਗੁਰਪੁਰਬ ਨੂੰ ਮੁੱਖ ਰੱਖਦਿਆਂ ਸਤਿਗੁਰੂ ਜੀ ਪ੍ਰਭਾਤ ਫੇਰੀ ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ ਤੋਂ ਪ੍ਰਾਰੰਭ ਹੋਕਰ ਸਤਿਗੁਰੂ ਜੀ ਨਗਰ ਖੇੜੇ ਦੀ ਪਰਿਕਰਮਾ ਕਰਦਿਆਂ, ਹਰ ਜਸ ਕਰਦਿਆਂ ਆਪ ਜੀਆਂ ਦੇ ਚਰਨ ਸੇਵਕ ਪ੍ਰੀਤਵਾਨ ਸਤਿਕਾਰਯੋਗ ਸਤਿਗੁਰੂ ਜੀ ਚਾਵਲਾ ਪਰਿਵਾਰ ਦੇ ਗ੍ਰਹਿ ਵਿੱਚ ਪਹੁੰਚੇ। ਸਤਿਗੁਰੂ ਜੀ ਆਪ ਜੀਆਂ ਨੇ ਕਿਰਪਾ ਕਰਨੀ, ਪਰਿਵਾਰ ਦੀ ਸੇਵਾ ਵਾ ਥਾਂ ਪਾ।
ਬੋਲੇ ਸੋ ਨਿਹਾਲ।
ਪਰਿਵਾਰ ਜਿੱਥੇ ਭੈਣਾਂ ਦਾ, ਵੀਰਾਂ ਦਾ ਸਰੋਪਾ ਨਾਲ ਸਤਿਕਾਰ ਕੀਤਾ ਜਾ ਰਿਹਾ ਹੈ, ਨਾਲ ਹੀ ਨਾਲ ਬਿਸਕੁਟਾਂ ਦਾ ਪ੍ਰਸ਼ਾਦ ਵੰਡਿਆ ਜਾਣਾ ਹੈ। ਤੋ ਸਭ ਤੋਂ ਪਹਿਲਾਂ ਇਹ ਪ੍ਰਸ਼ਾਦ ਬੱਚਿਆਂ ਨੂੰ ਮਿਲੇਗਾ। ਸਤਿਕਾਰ ਚਾਵਲਾ ਪਰਿਵਾਰ ਨੇ ਕੀਤਾ। ਭੈਣ ਜੀ ਨੇ ਜਿੱਥੇ ਸਰੋਪਾ ਪਾਏ, ਉੱਥੇ ਆ ਦੇਖੋ ਫੁੱਲਾਂ ਦੇ ਹਾਰ ਪਾਏ ਹਨ। ਬੜੇ ਚਾਅ ਤੇ ਉਦਮ ਨਾਲ। ਇਹਨਾਂ ਨੂੰ ਛੱਡਣਾ ਨਹੀਂ ਭਾਈ, ਸੰਭਾਲ ਕੇ ਰੱਖੋ। ਆਪਾਂ ਨੇ ਹਰ ਚੀਜ਼ ਦੀ ਕਦਰ ਕਰਨੀ। ਜਦੋਂ ਇਹ ਫੁੱਲ ਸੁੱਕ ਗਏ, ਬੇਸ਼ੱਕ ਦੀ ਜਲ ਪ੍ਰਵਾਹ ਕਰ ਦਾਂਗੇ, ਪਰ ਇਹਨਾਂ ਨੂੰ ਸੰਭਾਲ ਕੇ ਰੱਖਣਾ, ਜਿੰਨੇ ਚਿਰ ਸੁੱਕਦੇ ਨਹੀਂ, ਕਿਉਂਕਿ ਉਹਨਾਂ ਦੇ ਮਨ ਵਿੱਚ ਵਲਵਲੇ ਹੁੰਦੇ ਹਨ। ਤੋ ਭੈਣ ਜੀ ਨੂੰ ਬੇਨਤੀ, ਆ ਕੇ ਸ਼ਬਦ ਪੜ੍ਹਨਗੇ ਭੈਣ ਜੀ। ਸੋ ਅੱਜ ਸੰਗਤ ਵੀ ਬੜੇ ਚਾਅ ਨਾਲ ਪਹੁੰਚੀ ਹੈ। ਅੱਜ ਅਖੀਰਲਾ ਦਿਨ ਹੈ। ਕੱਲ੍ਹ ਨੂੰ ਆਪਾਂ ਸਾਰਿਆਂ ਨੇ ਛੇਵੇਂ ਪਾਤਸ਼ਾਹ ਦੇ ਇਤਿਹਾਸਕ ਸਥਾਨ ਗੁਰੂਸਰ ਵਿਖੇ 5 ਵਜੇ ਅਰਦਾਸ 'ਚ ਸ਼ਾਮਲ ਹੋਣਾ ਭਾਈ। ਉਸ ਤੋਂ ਬਾਅਦ
ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ।
ਧੁੰਦ ਜਗ ਚਾਨਣ ਹੋਆ, ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
ਜਿੱਥੇ ਬਾਬਾ ਪੈਰ
ਆਸਣ ਥਾਪਣ ਸੋਆ, ਆਸਣ ਥਾਪਣ ਸੋਆ।
ਆਸਣ ਥਾਪਣ ਸੋਆ।
ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਹੋਵੇ ਮਨਜ਼ੂਰ ਤੇਰੇ ਸੇਵਕ
ਦੀ ਸੇਵਾ ਹੋਵੇ ਮਨਜ਼ੂਰ ਤੇਰੇ
ਹੁਣ ਮੈਂ ਜਾਂਦੀ ਹਾਂ, ਮੈਂ ਜਾਂਦੀ ਹਾਂ।
ਮੇਰੇ ਪ੍ਰਾਨ ਆਧਾਰ ਪ੍ਰਭ ਜੀ ਤੂੰ ਮੇਰੇ, ਤੂੰ ਮੇਰੇ ਪ੍ਰਾਨ ਆਧਾਰ ਪ੍ਰਭ ਜੀ ਤੂੰ ਮੇਰੇ।
ਤੂੰ ਮੇਰੇ ਪ੍ਰਾਨ ਆਧਾਰ ਪ੍ਰਭ ਜੀ ਤੂੰ ਮੇਰੇ, ਤੂੰ ਮੇਰੇ ਪ੍ਰਾਨ ਆਧਾਰ ਪ੍ਰਭ ਜੀ ਤੂੰ ਮੇਰੇ।
ਜੋ ਤੁਮ ਕਰੋ ਸੋਈ ਭਲ ਹਮਰੇ, ਜੋ ਤੁਮ ਕਰੋ ਸੋਈ ਭਲ ਹਮਰੇ।
ਜੋ ਤੁਮ ਕਰੋ ਸੋਈ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਹੋ ਰਹੀ ਹੈ ਜੀ ਤੇਰੀ ਜੈ ਜੈਕਾਰ।
ਮਿੱਠ ਬੋਲਣਾ ਜੀ, ਮਿੱਠ ਬੋਲਣਾ, ਹਰ ਸੱਜਣ ਸੁਆਮੀ।